ਚਹਿਲ ਪਹਿਲ ਵਾਲੇ ਇੱਕ ਪਿੰਡ ਦੇ ਵਿੱਚ ਵਿਕਰਮ ਆਪਣੇ ਦਾਦਾ ਜੀ ਨਾਲ ਸ਼ਤਰੰਜ ਖੇਡ ਰਿਹਾ ਹੈ ਅਤੇ ਆਪਣੀ ਸਿਆਣਪ ਅਤੇ ਸੂਝ ਵਿੱਚ ਵਾਧਾ ਕਰ ਰਿਹਾ ਹੈ। ਵਿਕਰਮ ਦੇ ਮਾਤਾ ਪਿਤਾ ਮਿਹਨਤਕਸ਼ ਕਿਸਾਨ ਹਨ ਅਤੇ ਵਿਕਰਮ ਦੀ ਭੈਣ ਵੱਡੀ ਹੋ ਕੇ ਇੱਕ ਟੀਚਰ ਬਣਨਾ ਚਾਹੁੰਦੀ ਹੈ। ਉਹ ਆਪਣੇ ਘਰ ਦੀਆਂ ਕੰਧਾਂ ਉੱਤੇ ਲਿਖ ਲਿਖ ਕੇ ਬੱਚਿਆਂ ਨੂੰ ਪੜ੍ਹਾਉਣ ਦੀ ਅਦਾਕਾਰੀ ਕਰਦੀ ਹੈ। ਵਿਕਰਮ ਵੱਡਾ ਹੋ ਕੇ ਇੱਕ ਪੁਲਾੜ ਯਾਤਰੀ ਬਣਨਾ ਚਾਹੁੰਦਾ ਹੈ ਅਤੇ ਇਸ ਲਈ ਉਹ ਪੁਲਾੜ ਨਾਲ ਸੰਬੰਧਿਤ ਕਿਤਾਬਾਂ ਪੜ੍ਹਦਾ ਰਹਿੰਦਾ ਹੈ। ਵਿਕਰਮ ਨੂੰ ਪਿੰਡ ਦੇ ਗੁਰਦੁਆਰੇ ਜਾਣਾ, ਉੱਥੇ ਸੇਵਾ ਕਰਨਾ ਅਤੇ ਲੰਗਰ ਵਰਤਾਉਣਾ ਵੀ ਆਨੰਦ ਦਿੰਦਾ ਹੈ। ਆਪਣੇ ਸਕੂਲ ਵਿੱਚ ਵਿਗਿਆਨ ਦੇ ਵੱਖ-ਵੱਖ ਪ੍ਰਯੋਗ ਕਰਨਾ ਵਿਕਰਮ ਨੂੰ ਬਹੁਤ ਪਸੰਦ ਹੈ ਅਤੇ ਅਕਸਰ ਵਿਕਰਮ ਇਹ ਵੀ ਸੋਚਦਾ ਰਹਿੰਦਾ ਹੈ ਕਿ ਵਿਗਿਆਨ ਦਾ ਇਹ ਗਿਆਨ ਉਹ ਆਪਣੇ ਪਿੰਡ ਦੀ ਤਰੱਕੀ ਅਤੇ ਪਿੰਡ ਦੀਆਂ ਦਿੱਕਤਾਂ ਦੂਰ ਕਰਨ ਲਈ ਕਿਵੇਂ ਵਰਤ ਸਕਦਾ ਹੈ। ਕਦੇ ਕਦੇ ਪਿੰਡ ਵਿੱਚ ਪਾਣੀ ਦੀ ਕਮੀ ਹੋਣ ਕਰਕੇ ਫਸਲਾਂ ਦੀ ਪੈਦਾਵਾਰ ਵੀ ਬਹੁਤ ਘੱਟ ਹੁੰਦੀ ਹੈ ਅਤੇ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਕਲਾਸ ਵਿੱਚ ਪਾਣੀ ਦੇ ਚੱਕਰ ਬਾਰੇ ਸਿੱਖਦੇ ਹੋਏ ਵਿਕਰਮ ਨੂੰ ਮੀਂਹ ਦੇ ਪਾਣੀ ਨੂੰ ਇਕੱਠਾ ਕਰਨ ਅਤੇ ਭਵਿੱਖ ਵਿੱਚ ਵਰਤਣ ਲਈ ਜਮ੍ਹਾਂ ਕਰਨ ਦਾ ਵਿਚਾਰ ਆਉਂਦਾ ਹੈ। ਵਿਕਰਮ ਆਪਣੀ ਕਲਾਸ ਦੇ ਬੱਚਿਆਂ ਨੂੰ ਇਕੱਠਾ ਕਰਕੇ ਇੱਕ ਅਜਿਹਾ ਮਾਡਲ ਬਣਾਉਂਦਾ ਹੈ ਜੋ ਕਿ ਮੀਂਹ ਦੇ ਪਾਣੀ ਨੂੰ ਇਕੱਠਾ ਕਰਕੇ ਜਮ੍ਹਾਂ ਕਰੇਗਾ। ਆਪਣੇ ਜ਼ਿਲ੍ਹੇ ਦੇ ਡੀ ਸੀ ਦਫ਼ਤਰ ਨੂੰ ਚਿੱਠੀ ਲਿਖ ਕੇ ਵਿਕਰਮ ਅਤੇ ਉਸ ਦੇ ਦੋਸਤ ਇਹ ਮਾਡਲ ਤਿਆਰ ਕਰਨ ਵਾਸਤੇ ਫੰਡ ਲਈ ਅਰਜ਼ੀ ਦਿੰਦੇ ਹਨ। ਛੋਟੇ ਪੱਧਰ ਤੇ ਮੀਂਹ ਦਾ ਪਾਣੀ ਇਕੱਠਾ ਕਰਨ ਵਾਲਾ ਇਹ ਮਾਡਲ ਬਹੁਤ ਵਧੀਆ ਕੰਮ ਕਰਦਾ ਹੈ। ਇਸ ਮਾਡਲ ਨੂੰ ਕੰਮ ਕਰਦਾ ਦੇਖ ਕੇ ਪਿੰਡ ਦੇ ਲੋਕਾਂ ਨੂੰ ਇਸ ਦੀ ਕਾਰਜਸ਼ੀਲਤਾ ਤੇ ਵਿਸ਼ਵਾਸ ਹੋ ਜਾਂਦਾ ਹੈ। ਗੁਰਦੁਆਰੇ ਜਾ ਕੇ ਵਿਕਰਮ ਬਾਬਾ ਜੀ ਦਾ ਧੰਨਵਾਦ ਕਰਦਾ ਹੈ ਕਿ ਉਹਨਾਂ ਦੀ ਮਿਹਰ ਸਦਕਾ ਵਿਕਰਮ ਅਤੇ ਉਸ ਦੇ ਦੋਸਤਾਂ ਵੱਲੋਂ ਬਣਾਇਆ ਗਿਆ ਛੋਟਾ ਮਾਡਲ ਸਹੀ ਕੰਮ ਕਰ ਰਿਹਾ ਹੈ ਅਤੇ ਪਿੰਡ ਦੇ ਲੋਕਾਂ ਨੂੰ ਪਸੰਦ ਆ ਰਿਹਾ ਹੈ। ਵਿਕਰਮ ਆਪਣੇ ਦਾਦਾ ਜੀ ਨਾਲ ਸ਼ਤਰੰਜ ਖੇਡਦੇ ਹੋਏ ਉਹਨਾਂ ਨੂੰ ਦੱਸਦਾ ਹੈ ਕਿ ਕਿਵੇਂ ਉਹਨਾਂ ਨੇ ਡੀ ਸੀ ਤੋਂ ਫੰਡ ਲੈ ਕੇ ਇੱਕ ਮੀਂਹ ਦਾ ਪਾਣੀ ਇਕੱਠਾ ਕਰਨ ਵਾਲਾ ਮਾਡਲ ਬਣਾਇਆ, ਜੋ ਕਿ ਸਹੀ ਕੰਮ ਕਰ ਰਿਹਾ ਹੈ। ਹੁਣ ਉਹ ਅੱਗੇ ਚੱਲ ਕੇ ਇੱਕ ਵੱਡਾ ਮਾਡਲ ਬਣਾਉਣਾ ਚਾਹੁੰਦੇ ਹਨ। ਹੋਕਾ ਦੇ ਕੇ ਅਤੇ ਲੋਕਾਂ ਨੂੰ ਇਕੱਠਾ ਕਰਕੇ ਵਿਕਰਮ ਸਮਝਾਉਂਦਾ ਹੈ ਕਿ ਹੁਣ ਜੋ ਛੋਟਾ ਮਾਡਲ ਬਣਾਇਆ ਗਿਆ ਹੈ, ਉਹਨੂੰ ਵੱਡੇ ਪੱਧਰ ਤੇ ਕਿਵੇਂ ਬਣਾਇਆ ਜਾ ਸਕਦਾ ਹੈ। ਇਹ ਕਰਨ ਲਈ ਵਿਕਰਮ ਸਭ ਨੂੰ ਬੇਨਤੀ ਕਰਦਾ ਹੈ ਕਿ ਉਹ ਸੰਸਦ ਨੂੰ ਮਿਲਣ ਵਾਸਤੇ ਉਸ ਨਾਲ ਚੱਲਣ ਅਤੇ ਛੋਟਾ ਮਾਡਲ ਵਿਖਾ ਕੇ ਵੱਡੇ ਮਾਡਲ ਲਈ ਗਰਾਂਟ ਪਾਸ ਕਰਵਾਉਣ। ਮੀਂਹ ਦਾ ਪਾਣੀ ਇਕੱਠਾ ਕਰਨ ਵਾਲਾ ਇੱਕ ਵੱਡਾ ਮਾਡਲ ਤਿਆਰ ਹੋ ਗਿਆ ਹੈ।
ਜੋ ਸਹੀ ਕੰਮ ਕਰ ਰਿਹਾ ਹੈ ਅਤੇ ਪਿੰਡ ਦੇ ਲੋਕ ਇਹ ਮਾਡਲ ਕੰਮ ਕਰਦਾ ਦੇਖ ਕੇ ਬਹੁਤ ਉਤਸ਼ਾਹਿਤ ਹਨ। ਮੀਂਹ ਦਾ ਪਾਣੀ ਇਕੱਠਾ ਕਰਨ ਵਾਲਾ ਮਾਡਲ ਕਿਵੇਂ ਬਣਾਇਆ ਗਿਆ ਅਤੇ ਉਸਨੇ ਲੋਕਾਂ ਦੀ ਮਦਦ ਕਿਵੇਂ ਕੀਤੀ, ਇਸ ਬਾਰੇ ਵਿਕਰਮ ਆਪਣੇ ਸਕੂਲ ਵੱਲੋਂ ਜ਼ਿਲ੍ਹਾ ਪੱਧਰ ਤੇ ਹੋਣ ਵਾਲੇ ਸਰਕਾਰੀ ਸਕੂਲ ਵਿਗਿਆਨ ਮੇਲੇ ਵਿੱਚ ਇੱਕ ਪ੍ਰੋਜੈਕਟ ਰਾਹੀਂ ਦੱਸਦਾ ਹੈ। ਜ਼ਿਲ੍ਹਾ ਪੱਧਰ ਤੇ ਹੋਣ ਵਾਲੇ ਸਰਕਾਰੀ ਸਕੂਲ ਵਿਗਿਆਨ ਮੇਲੇ ਵਿੱਚ ਇੱਕ ਵਿਗਿਆਨਿਕ ਵੀ ਆਉਂਦਾ ਹੈ ਅਤੇ ਵਿਕਰਮ ਉਸ ਦੀਆਂ ਗੱਲਾਂ ਸੁਣ ਕੇ ਬਹੁਤ ਪ੍ਰਭਾਵਿਤ ਹੁੰਦਾ ਹੈ। ਖੇਤਰ ਵਿੱਚ ਘੁੰਮਦੇ ਹੋਏ ਵਿਕਰਮ ਦੇਖਦਾ ਹੈ ਕਿ ਖੇਤੀ ਵਿੱਚ ਰਸਾਇਣਾਂ ਦੀ ਵਰਤੋਂ ਬਹੁਤ ਵੱਧ ਗਈ ਹੈ, ਜਿਸ ਕਰਕੇ ਸ਼ਾਇਦ ਲੋਕਾਂ ਦੀ ਸਿਹਤ ਨੂੰ ਨੁਕਸਾਨ ਵੀ ਹੋ ਸਕਦਾ ਹੈ। ਵਿਕਰਮ ਦੀ ਮਾਤਾ ਜੀ ਉਸ ਨੂੰ ਦੱਸਦੇ ਹਨ ਕਿ ਪੁਰਾਣੇ ਸਮੇਂ ਵਿੱਚ ਰਵਾਇਤੀ ਖੇਤੀ ਨਾਲ ਉਗਾਈਆਂ ਗਈਆਂ ਫਸਲਾਂ ਜ਼ਿਆਦਾ ਪੋਸ਼ਕ ਹੁੰਦੀਆਂ ਸਨ ਅਤੇ ਉਹਨਾਂ ਵਿੱਚ ਰਸਾਇਣਾਂ ਦੀ ਵਰਤੋਂ ਦੀ ਲੋੜ ਨਹੀਂ ਪੈਂਦੀ ਸੀ। ਫਸਲਾਂ ਨੂੰ ਕੀਟਾਂ ਤੋਂ ਬਚਾਉਣ ਵਾਸਤੇ ਕੁਦਰਤੀ ਤਰੀਕੇ ਹੀ ਵਰਤੇ ਜਾਂਦੇ ਸਨ। ਜ਼ਿਲ੍ਹਾ ਪੱਧਰ ਤੇ ਹੋਏ ਸਰਕਾਰੀ ਸਕੂਲ ਵਿਗਿਆਨ ਮੇਲੇ ਵਿੱਚ ਮਿਲੇ ਵਿਗਿਆਨਿਕ ਨੂੰ ਵਿਕਰਮ ਮਦਦ ਲਈ ਬੇਨਤੀ ਕਰਦਾ ਹੈ ਅਤੇ ਆਪਣੀ ਮਾਤਾ ਜੀ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਵਿਕਰਮ ਕੁਝ ਅਜਿਹੇ ਰਵਾਇਤੀ ਤਰੀਕਿਆਂ ਤੇ ਸੋਧ ਕਰਦਾ ਹੈ, ਜਿਸ ਨਾਲ ਖੇਤੀ ਵਿੱਚ ਰਸਾਇਣਾਂ ਦੀ ਵਰਤੋਂ ਘਟਾਈ ਜਾ ਸਕਦੀ ਹੈ। ਕਿਸਾਨ ਇਹ ਦੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਰਵਾਇਤੀ ਤਰੀਕੇ ਵੀ ਉਨੇ ਹੀ ਕਾਰਗਰ ਹਨ ਅਤੇ ਘੱਟ ਖਰਚ ਵਾਲੇ ਹਨ। ਵਿਕਰਮ ਨੂੰ ਯੂਨੀਵਰਸਿਟੀ ਵਿੱਚ ਦਾਖਲੇ ਲਈ ਇੰਟਰਵਿਊ ਦਾ ਸੱਦਾ ਆਉਂਦਾ ਹੈ। ਵਿਕਰਮ ਨੂੰ ਡਰ ਲੱਗਦਾ ਹੈ, ਪਰ ਉਸ ਦੇ ਦਾਦਾ ਜੀ ਵੱਲੋਂ ਦੱਸੀ ਗਈ ਗੱਲ ਉਸ ਦਾ ਮਾਰਗਦਰਸ਼ਨ ਕਰਦੀ ਹੈ। ਵਿਕਰਮ ਦੱਸਦਾ ਹੈ ਕਿ ਕਿਵੇਂ ਉਸ ਨੇ ਆਪਣੇ ਪਿੰਡ ਵਿੱਚ ਪਾਣੀ ਦੀ ਦਿੱਕਤ ਨੂੰ ਦੂਰ ਕੀਤਾ ਅਤੇ ਖੇਤੀ ਵਿੱਚ ਰਸਾਇਣਾਂ ਦੀ ਵਰਤੋਂ ਘਟਾਈ। ਵਿਕਰਮ ਵੱਲੋਂ ਕੀਤੇ ਗਏ ਚੰਗੇ ਕੰਮ ਅਤੇ ਮਿਹਨਤ ਦੇ ਆਧਾਰ ਤੇ ਉਸ ਨੂੰ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਜਾਂਦਾ ਹੈ। ਵਿਕਰਮ ਦੇ ਮਾਤਾ ਪਿਤਾ ਉਸ ਨੂੰ ਮਿਲਣ ਉਸ ਦੇ ਹੋਸਟਲ ਵਿੱਚ ਜਾਂਦੇ ਹਨ ਅਤੇ ਬਹੁਤ ਅਸੀਸਾਂ ਦਿੰਦੇ ਹਨ। ਆਪਣੀ ਡਿਗਰੀ ਪੂਰੀ ਕਰਨ ਤੋਂ ਬਾਅਦ ਖੁਸ਼ਖਬਰੀ ਦੇਣ ਲਈ ਵਿਕਰਮ ਆਪਣੇ ਘਰ ਆਉਂਦਾ ਹੈ।